ਟੋਨੀ ਜੀ ਤੁਸੀਂ ਹਰ ਸਾਲ ਇਸ਼ਨਾਨ ਕਰਦੇ ਹੋ ਕਿੰਨੇ ਸਾਲ ਹੋ ਗਏ ਉਹਨੂੰ 27 ਸਾਲ ਹੋ ਗਏ ਸਰ ਇਸ ਵਾਰ ਵੀ ਮੱਕਦ ਵਿਚਾਇ ਜੀ ਇਸ਼ਨਾਨ ਕਰਨਾ ਹੈ ਜਿਹੜਾ ਠੰਡੇ ਪਾਣੀ ਦੇ ਉਰ ਬਰਫ਼ ਪਾ ਕੇ ਐਕਚੁਅਲੀ ਸੀਗਾ ਬੌਜੀ ਨੇ ਮੈਨੂੰ ਸੁਣਾਈ ਸੀਗੀ ਗੱਲ ਵੀ ਜਦੋਂ ਮੈਂ ਬੌਜੀ ਦੀ ਥੋੜੀ ਸੇਵਾ ਕਰਦਾ ਹੁੰਦਾ ਸੀਗਾ ਰਾਤ ਨੂੰ ਘੰਟਾ ਡੇਢ ਘੰਟਾ ਤੇ ਫਿਰ ਉਹਨੂੰ ਬੌਜੀ ਨੇ ਦੱਸਿਆ ਸੀ ਵੀ ਗੁਰੂ ਗੋਬਿੰਦ ਸਿੰਘ ਜੀ ਜੀ ਨੇ ਗੁਰੂ ਤੇਗ ਬਹਾਦਰ ਜੀ ਨੇ ਸਾਡੇ ਵਾਸਤੇ ਬਹੁਤ ਵੱਡਾ ਬਲੀਦਾਨ ਮਕਸਦ ਕੀਤਾ ਆਪਣੇ ਆਪ ਪੂਰਾ ਪਰਵਾਰ ਸਹੀਦ ਹੋ ਗਏ ਉਹਨਾਂ ਦੇ ਕਰਤਾਰ ਤੇ ਮੈਂ ਪੁੱਛਿਆ ਬੋਝੀ ਇਹ ਕਿਵੇਂ ਕਹਿੰਦੇ ਵੀ ਇਸ ਤਰ੍ਹਾਂ ਜਿਹੜੇ ਔਰੰਗਜ਼ੇਬ ਦਾ ਰਾਜ ਸੀਗਾ ਉਹ ਜ਼ਬਰਦਸਤੀ ਧਰਮ ਮਤਲਬ ਬਦਲਣਾ ਚਾਹੁੰਦਾ ਸੀ ਤੇ ਕਸ਼ਮੀਰੀ ਪੰਡਤ ਆਏ ਉਹਨਾਂ ਨੇ ਆ ਕੇ ਗੁਰੂ ਤੇਗ ਬਹਾਦਰ ਜੀ ਨੂੰ ਕਿਹਾ ਵੀ ਮਹਾਰਾ ਸਾਡਾ ਇਸ ਤਰ੍ਹਾਂ ਧਰਮ ਮਤਲਬ ਬਦਲਣਾ ਚਾਹੁੰਦੇ ਤੇ ਕਹਿੰਦੇ ਵੀ ਕਿਸੇ ਵੱਡੇ ਬੰਦੇ ਨੂੰ ਕੁਰਬਾਨੀ ਦੇਣੀ ਪੈਗੀ ਤਮ ਤਮ ਗੁਰੂ ਗੋਬਿੰਦ ਸਿੰਘ ਜੀ ਕੋਲ ਖੜੇ ਸੀਗੇ ਉਹ ਕਹਿੰਦੇ ਮਹਾਰਾ ਠੋਡੇ ਤੋਂ ਵੱਡਾ ਕੌਣ ਹੋਏਗਾ ਜੀ ਤਾਂ ਕਹਿੰਦੇ ਸੀ ਗੁਰੂ ਤੇਗ ਬਹਾਦਰ ਜੀ ਉਸੇ ਵਕਤ ਗੱਦੀ ਛੱਡਤੀ ਸੀ ਔਰ ਗੁਰੂ ਗੋਬਿੰਦ ਸਿੰਘ ਨੂੰ ਬਿਠਾ ਦਿਆ ਸੀਗਾ ਔਰ ਨਾਲ ਉਹਨਾਂ ਦੇ ਚੱਲ ਪਏ ਸੀ ਕਸ਼ਮੀਰ ਪੰਡਾ। ਫਿਰ ਮੈਂ ਬੌਜੀ ਨੂੰ ਪੁੱਛਿਆ ਵੀ ਬੌਜੀ ਇਸ ਤਰ੍ਹਾਂ ਫਿਰ ਕਹਿੰਦੇ ਵੀ ਜਦੋਂ ਇਹਨਾਂ ਨੇ ਅਨੰਦਪੁਰ ਸਾਹਿਬ ਦਾ ਕਿਲਾ ਛੱਡਿਆ ਗੁਰੂ ਗੋਬਿੰਦ ਸਿੰਘ ਨੇ ਉਦੋਂ ਮਤਲਬ ਸਰਸਵਰਦੀ ਦੇ ਵਿੱਚ ਨੂੰ ਜਦੋਂ ਆਏ ਤਾਂ ਸਾਰੇ ਛੋਟੇ ਸਹਿਬਜ਼ਾਦਿਆਂ ਦੇ ਗੁਰੂ ਗੋਬਿੰਦ ਸਿੰਘ ਜੀ ਦੇ ਇਹਨਾਂ ਦੇ ਮਤਲਬ ਸਾਰੇ ਕੱਪੜੇ ਢਿਲੇ ਹੋ ਗਏ ਸੀ। ਤਾਂ ਇਹਨਾਂ ਨੂੰ ਬੁਰਜ ਦੇ ਵਿੱਚ ਜਦੋਂ ਬਿਠਾਇਆ ਗਿਆ ਠੰਡੇ ਬੁਰਜ ਦੇ ਵਿੱਚ ਸਰੰਦ ਤਾਂ ਉਹਦੇ ਕਰਕੇ ਜੀ ਮਤਲਬ ਇਹਨਾਂ ਨੂੰ ਵੀ ਇਹ ਆਪਣੇ ਉਸ ਤੋਂ ਡਾਮਨ ਡੋਲ ਹੋ ਜੇ ਮਤਲਬ ਉਹ ਮਾਤਾ ਗੁਜਰੀ ਨੇ ਇੰਨਾ ਜ਼ਬਰਦਸਤ ਉਹਨਾਂ ਨੂੰ ਮਤਲਬ ਕਰਦੀਆ ਸੀਗਾ ਵੀ ਉਹ ਆਪਣੇ ਧਰਮ ਤੋਂ ਉਹ ਨਹੀਂ ਹੋਈ ਕਿੰਨੇ ਬਰਫ਼ ਜਿਹੜੀ ਤੁਸੀਂ ਇਸਤੇਮਾਲ ਕਰਦੇ ਹੋ ਜੀ ਮੇਰੇ ਸਰ ਪੰਜ ਕੁਇੰਟਲ ਸੀ ਜੀ ਪਰ ਪਿਛਲੇ ਸਾਲ 4 ਕੁਇੰਟਲ ਸੀ ਮੈਂ ਅੱਜ ਸਾਲ 1 ਕੁਇੰਟਲ ਵਧਾ ਲਿਆ ਮਤਲਬ 4 ਕਿੰਟਲ ਇਹ 5 ਕਿੰਟਲ برف ਹੋ ਗਈ ਤੇ ਮੈਂ ਸਵੇਰੇ ਮਤਲਬ ਇਸ ਨੂੰ ਅ 10 ਵਜੇ ਤੋਂ ਲੱਗਿਆ ਸੀ ਇਹਦਾ ਪਾਣੀ ਬਣਾਉਣ ਵਾਸਤੇ ਤੋਂ ਤੇ ਉਹਦੇ ਕਰਕੇ ਤੇ ਗੱਲ ਸਰ ਮਤਲਬ ਕੋਈ ਵੀ ਮਤਲਬ ਹਜੇ ਤੱਕ ਤਾਂ ਕੋਈ ਦਿੱਕਤ ਆਈ ਨਹੀਂ ਮਹਾਰਾਜ ਜੀ ਗੁਰੂ ਮਹਾਰਾਜ ਦੀ ਕਿਰਪਾ ਨਾਲ ਤੇ ਬਾਕੀ ਜਿਵੇਂ ਬੁਖਾਰ ਇਹ ਪਹਿਲੇ ਹੀ ਮਤਲਬ ਹੋ ਜਾਂਦਾ ਜਿਵੇਂ ਨਵੰਬਰ ਹੋ ਗਿਆ ਕਦੀ ਹੋ ਗਿਆ ਮਤਲਬ ਇਹ ਦਿਨਾਂ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਦੇ ਜਦੋਂ ਇਸ ਸਮਾਂ ਇਹਦੇ ਵਿੱਚ ਨਹੀਂ ਮਨਉ ਇਸ ਤਰ੍ਹਾਂ ਹੁੰਦਾ ਕਦੀ ਵੀ ਤੇ ਜੀ ਇਹਨਾਂ ਨੂੰ ਹਾਂ ਜੀ ਇਹਨਾਂ ਨੇ ਜੋੜ ਮੇਲਾ ਮਤਲਬ ਕਹਿੰਦੇ ਵੀ ਅਸੀਂ ਅਜ਼ਿਗੜ ਸਾਰੇ ਜਾ ਰਹੇ ਹਾਂ ਜੋੜ ਮੇਲਾ ਮਗਰ ਇਹ ਜੋੜ ਮੇਲਾ ਨਹੀਂ ਅਸੀਂ ਤਾਂ ਜਿਵੇਂ ਅਸੀਂ ਕਿਸੇ ਦੀ ਸਜੰਝਣੀ ਦੇ ਜਾਂਦੇ ਆ ਜਾਂ ਕਿਸੇ ਦੇ ਬਰਸੀ ਤੇ ਜਾਂਦੇ ਆ ਇਹ ਸਾਡੇ ਲਈ ਤਾਂ ਗੁਰੂ ਮਹਾਰਾਜ ਨੇ ਐਡਾ ਬੜਾ ਮਤਲਬ ਉਹ ਕੀਤਾ ਵੀ ਅਸੀਂ ਇਸ ਨੂੰ ਉਹ ਨਹੀਂ ਕਹਿ ਸਕਦੇ ਵੀ ਜੋੜ ਮੇਲਾ ਨਹੀਂ ਕਹਿ ਸਕਦੇ ਇਨਨੋਂ ਤਾਂ ਅਸੀਂ ਇਹੀ ਕਹਾਂਗੇ ਵੀ ਜਿਹੜੇ ਵੀ ਜਾਣੇ ਆ ਵੀ ਭਾਈ ਆਰਾਮ ਨਾਲ ਜਾਓ ਗੁਰੂ ਦੇ ਚਰਨਾਂ 'ਚ ਜਾ ਕੇ ਮੱਥਾ ਟੇਕੋ ਉੱਥੇ ਰਹੋ ਜੇ ਨਹੀਂ ਰਿਹਾ ਜਾਂਦਾ ਕੰਟਰਾ 2 ਘੰਟੇ ਬੈਠ ਕੇ ਮੱਥਾ ਟੇਕ ਕੇ ਤੁਸੀਂ ਵਾਪਸ ਆਓ ਮਤਲਬ ਇਹ ਨਹੀਂ ਹੈ ਕਿ ਤੁਸੀਂ ਵੱਡੇ ਵੱਡੇ ਡੈਕ ਚ ਲਾ ਕੇ ਇੰਜੋਏ ਕਰਦੇ ਜਾਓ ਇਹ ਨਹੀਂ ਹੋਣਾ